ਖਬਰ ਆਪਾਂ ਫੇਰ ਪੰਜਾਬ ਯੂਨੀਵਰਸਿਟੀ ਤੋਂ ਹੀ ਸ਼ੁਰੂ ਕਰਦੇ ਹਾਂ। ਮਿੰਟੂ ਜੀ, ਇੱਕ ਡਾਕੂਮੈਂਟ ਹੈ ਮੇਰੇ ਕੋਲੇ ਪੰਜਾਬ ਯੂਨੀਵਰਸਿਟੀ ਦੀ ਦੇ ਨਾਲ ਜੁੜਿਆ ਹੋਇਆ ਹੈ।
ਹੂੰ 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 ਜ਼ਰੂਰੀ ਹੈ, ਪੜੋ, ਅਪਡੇਟ ਕਰੋ ਸਾਥੀਆਂ ਨੂੰ।
PU Bachao Morcha ਉਹਨਾਂ ਵੱਲੋਂ ਹੈ, ਇੱਕ ਮੀਟਿੰਗ ਹੈ ਤੇ ਮੈਂ ਬਾਹਲਾ ਨਹੀਂ ਪੜ੍ਹਦਾ ਇਹਨੂੰ, ਮੈਂ ਤਿੰਨ ਚਾਰ ਨੁਕਤੇ ਜਿਹੜੇ ਉਹਨਾਂ ਨੇ ਚੱਕੇ ਆ, ਮੈਂ ਉਹਨਾਂ ਨੂੰ ਹੀ ਤੁਹਾਡੇ ਨਾਲ ਸਾਂਝੇ ਕਰਦਾ ਤੇ ਫਿਰ ਤੁਸੀਂ ਇਹਦੇ ਬਾਰੇ ਦੱਸਿਓ ਅੱਗੇ ਕੀ ਹੈ ਇਹ ਸਿਸਟਮ।
ਹੂੰ
ਇੱਕ ਤਾਂ ਇਹ ਕਹਿ ਰਹੇ ਨੇ ਕਿ ਵਾਈਸ ਚਾਂਸਲਰ ਲਿਖਤੀ ਰੂਪ 'ਚ ਭਰੋਸਾ ਦੇਣ ਕਿ ਨਵੀਂ ਸੈਨੇਟ ਦੀ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਜਲਦੀ ਕਰਵਾਈ ਜਾਵੇ ਤੇ ਫੈਸਲੇ ਉਹਦੇ ਬਾਰੇ ਦੇ ਵਿੱਚ ਲਏ ਜਾਣ। ਦੂਸਰਾ ਜਿਹੜਾ ਵਿਦਿਆਰਥੀਆਂ ਦੇ ਵਿਰੁੱਧ ਕੋਈ ਕੇਸ ਨੇ ਜਿਹੜੇ ਦਰਜ ਹੋਏ ਉਹ ਵਾਪਸ ਲਏ ਜਾਣ।
ਨਾ ਜਿੱਦਾਂ ਹੁਣ ਪ੍ਰੋਟੈਸਟ ਦੇ ਵਿੱਚ ਜਾਂ ਜਦੋਂ ਵੀ ਇਹਨਾਂ ਨੇ ਕੋਈ ਮੰਨ ਲਓ ਲਾਇਆ ਹੁੰਦਾ ਕੋਈ ਪਾਬੰਦੀਸ਼ੁਦਾ ਕੋਈ ਧਾਰਾ ਕੀਤੀ ਹੁੰਦੀ ਆ ਕਿ ਵੀ ਜਿੱਦਾਂ 44 ਹੈ ਜੀ, ਫਲਾਣੀ ਹੈ ਜੀ, ਢਮਕਾਣੀ ਆ, ਉਹਦਾ ਉਲੰਘਣ, ਮਤਲਬ ਕਿ ਇਸ ਤਰ੍ਹਾਂ ਦੇ ਜਿਹੜੇ ਕੇਸ ਹੋਣਗੇ।
ਹਾਂਜੀ ਹਾਂਜੀ ਜੀ। ਹੂੰ ਜੀ। ਤੇ ਤੀਸਰਾ ਇਹਨਾਂ ਨੇ ਕਹਿੰਦੇ ਕਿ ਜਿਹੜੀ ਜਾਂਚ ਕਮੇਟੀ ਬਣਾਈ ਹੋਈ ਹੈ ਉਹ ਜਿਹੜੀ ਹੈ ਵਾਪਸ ਲਈ ਜਾਵੇ। ਤੇ ਚੌਥਾ ਜਿਹੜਾ ਰਾਖਵਾਂਕਰਨ ਜਿਹੜੀ ਨੀਤੀ ਹੈ ਉਹਦੀ ਕਹਿੰਦੇ ਪਾਲਣਾ ਕੀਤੀ ਜਾਵੇ ਤੇ ਉਸ ਤੋਂ ਬਿਨਾਂ ਕੋਈ ਜਿਹੜੀ ਭਰਤੀ ਨਾ ਕੀਤੀ ਜਾਵੇ। ਇਹ ਮੋਟੇ-ਮੋਟੇ ਜਿਹੇ ਚਾਰ ਨੁਕਤੇ ਨੇ।
ਹਾਂ, ਮਤਲਬ ਕਿ ਭਰਤੀ ਹੋਏਗੀ ਨਾ ਜਿਹੜੀ ਪ੍ਰੋਫੈਸਰ ਜਾਂ ਸਟਾਫ ਦੀ ਜਿਹੜੀ ਭਰਤੀ ਆ, ਕਿ ਉਹਦੇ ਵਿੱਚ ਰਾਖਵਾਂਕਰਨ ਆ ਜਿਹੜਾ, ਉਹਦਾ ਪਾਲਣ ਯਕੀਨੀ ਬਣਾਇਆ ਜਾਵੇ।
ਜੀ
ਮਤਲਬ ਕਿ ਮੰਗਾਂ ਕੋਈ ਬਹੁਤੀਆਂ ਵੱਡੀਆਂ ਨਹੀਂ, ਸਾਰਾ ਕੁਝ ਪ੍ਰਬੰਧ ਦੇ ਨਾਲ ਹੀ ਜੁੜਿਆ ਹੋਇਆ, ਕੋਈ ਐਡੀ ਕੋਈ ਵੈਸੇ ਕੋਈ ਵੱਡੀ ਗੱਲ ਵੀ ਹੈ ਨਹੀਂ ਮੇਰੇ ਖਿਆਲ ਦੇ ਨਾਲ।
ਜੀ। ਹੂੰ
ਤੇ ਉਮੀਦ ਕਰਦੇ ਹਾਂ ਕਿ ਜਲਦੀ ਇਹ ਮਾਮਲਾ ਨਿਬੜ ਜਾਏਗਾ ਤੇ ਜਲਦੀ ਹੀ ਇਹ ਯੂਨੀਵਰਸਿਟੀ ਜਿਹੜੀ ਆ, ਕਿਉਂਕਿ ਯੂਨੀਵਰਸਿਟੀ ਤੇ ਬੇਸਿਕਲੀ ਪੜ੍ਹਾਈ ਵਾਸਤੇ ਆ ਨਾ, ਇਹ ਯੂਨੀਵਰਸਿਟੀ ਕੋਈ ਨਾ ਤਾਂ ਰਾਜਨੀਤੀ ਦੇ ਦੰਗਲ ਵਾਸਤੇ ਆ, ਠੀਕ ਹੈ ਨਾ ਜੀ, ਨਾ ਇਹ ਮਤਲਬ ਕਿ ਹੈ ਕਿ ਕਿਸੇ ਵਿਚਾਰਧਾਰਾ ਨੂੰ ਵੀ ਇੱਕਸਾਰ ਲਾ ਦਿਓ ਜੀ, ਲਾਗੂ ਕਰ ਦਿਓ।
ਜੀ। ਹੂੰ
ਇਹ ਇਸ ਤਰ੍ਹਾਂ ਦੀ ਪ੍ਰਯੋਗਸ਼ਾਲਾ ਥੋੜ੍ਹੀ ਹੈ।
ਜੀ।
ਤੇ ਵਿਗਿਆਨਕ ਸੋਚ, ਪ੍ਰਗਤੀਸ਼ੀਲ ਸੋਚ, ਬੱਚਿਆਂ ਦੀ ਕਲਪਨਾ ਨੂੰ ਹੋਰ ਮਤਲਬ ਜਿੱਦਾਂ ਕਹਿ ਲਓ ਕਿ ਸੱਤਵੇਂ ਅਸਮਾਨ ਤੱਕ ਖੜਨ ਦਾ, ਇਹ ਚੀਜ਼ਾਂ ਹੁੰਦੀਆਂ ਨੇ ਯੂਨੀਵਰਸਿਟੀਆਂ 'ਚ।
ਜੀ। ਹੂੰ
ਹੋਰ ਕੀ ਹੈ ਕਿ ਬਸ ਪੜ੍ਹਾਈ ਲਿਖਾਈ ਜਿਹੜੀ ਉਹ ਆਪਦੀ ਵੇਲੇ ਸਿਰੇ ਸ਼ੁਰੂ ਕਰਨ। ਇਹਨਾਂ ਨੂੰ ਕੀ ਲੋੜ ਹੈ ਵਿਚਾਰਿਆਂ ਨੂੰ, ਤੇ ਘਰੋਂ ਪੜ੍ਹਨ ਗਏ ਨੇ ਨਾ, ਪ੍ਰੋਟੈਸਟ ਤੇ ਬੈਠੇ ਆ।
ਜੀ। ਬਿਲਕੁਲ।
ਜੇ ਆਪਾਂ ਦੇਖੀਏ ਤਾਂ ਕਿੰਨੀਆਂ ਜਥੇਬੰਦੀਆਂ ਨੇ, ਹੁਣ ਪ੍ਰੈਸ ਨੋਟ ਦੇ ਵਿੱਚ ਹੀ ਪੜ੍ਹ ਲਓ, ਤਾਂ ਉਹਨਾਂ ਦਾ ਕੰਮ ਹੈ ਪੜ੍ਹਾਈ ਲਿਖਾਈ ਕਰਨੀ, ਬਿਹਤਰ ਆਪਦਾ ਭਵਿੱਖ ਬਣਾਉਣਾ, ਠੀਕ ਹੈ ਜੀ।
ਹੂੰ
ਤਾਂ ਰਾਜਨੀਤੀ ਉੱਥੋਂ ਦੀ ਸਿਰਫ ਇਸੇ ਕਰਕੇ ਹੈ ਕਿਉਂਕਿ ਉਹ ਗਵਰਨਿੰਗ ਬਾਡੀ ਵਾਸਤੇ ਹੈ, ਨਾ ਕਿ ਉਹਨਾਂ ਨੇ ਕੋਈ ਉੱਥੇ ਕਿਸੇ ਹਲਕੇ ਦੀ ਜਾ ਕੇ ਨੁਮਾਇੰਦਗੀ ਕਰਨੀ ਹੈ। ਉਹਨਾਂ ਦੀ ਗਵਰਨਿੰਗ ਬਾਡੀ ਵਾਸਤੇ ਰਾਜਨੀਤੀ ਉੱਥੇ ਹੁੰਦੀ ਹੈ, ਠੀਕ ਹੈ ਨਾ ਜੀ, ਤੇ ਜਾਂ ਬੱਚਿਆਂ ਦੇ ਹਿੱਤਾਂ ਵਾਸਤੇ ਉੱਥੇ ਰਾਜਨੀਤੀ ਹੁੰਦੀ ਹੈ, ਤਾਂ ਉਹ ਉੱਥੋਂ ਤੱਕ ਹੀ ਰਹਿਣੀ ਚਾਹੀਦੀ ਉਸ ਚਾਰ ਦੀਵਾਰੀ ਦੇ ਅੰਦਰ।
ਬਿਲਕੁਲ ਬਿਲਕੁਲ। ਜੀ
ਉਹਨਾਂ ਦੇ ਜੋ ਹੱਕ ਹਕੂਕ ਆ ਉਹਨਾਂ ਨੂੰ ਮਿਲਣੇ ਚਾਹੀਦੇ ਆ, ਮੈਂ ਐਗਰੀ ਕਰਦਾ। ਤੇ ਮੰਗਾਂ ਕੋਈ ਇੱਦਾਂ ਦੀਆਂ ਨਹੀਂ ਹੁੰਦੀਆਂ ਜਦੋਂ ਤੁਸੀਂ ਟੇਬਲ ਤੇ ਬਹਿ ਕੇ ਇਸ ਤਰ੍ਹਾਂ ਦਾ ਨਿਬੇੜਾ ਕਰਦੇ ਜੇ, ਜਦੋਂ ਵੀ ਇਸ ਤਰ੍ਹਾਂ ਦੇ ਘੋਲ ਹੁੰਦੇ ਆ, ਜਿਵੇਂ ਤੁਸੀਂ ਕਿਸਾਨ ਆਗੂਆਂ ਤੇ ਦੇਖੋ ਕਿ ਕਿੰਨੇ ਪਰਚੇ ਹੁੰਦੇ ਇਹਨਾਂ ਤੇ, ਦਰਜਨਾਂ ਪਰਚੇ ਹੁੰਦੇ ਆ।
ਜੀ। ਹਾਂਜੀ।
ਜਦੋਂ ਟੇਬਲ ਤੇ ਸਰਕਾਰਾਂ ਦੇ ਨਾਲ ਬਹਿੰਦੇ ਆ ਤਾਂ ਫਿਰ ਉੱਥੇ ਇੱਕ ਬੜੀ ਛੋਟੀ ਜਿਹੀ ਗੱਲ ਬਣ ਜਾਂਦੀ ਆ ਕਿ ਚਲੋ ਜੀ ਜਿੱਥੇ ਆ ਸਹਿਮਤੀ ਬਣ ਗਈ, ਲਓ ਮਾਰੋ ਕਾਂਟਾ, ਫਿਰ ਉਹ FIR ਜਿੰਨੀਆਂ ਹੋਈਆਂ ਹੁੰਦੀਆਂ ਉਹ ਕੈਂਸਲੇਸ਼ਨ ਪੈ ਜਾਂਦੀ, ਹੋਰ ਕੋਈ ਵੱਡੀ ਗੱਲ ਨਹੀਂ ਹੁੰਦੀ ਉਹਦੇ 'ਚ।
ਹੂੰ। ਜੀ ਜੀ। ਆ ਬਿਲਕੁਲ, ਇਹ ਕਿਹੜਾ ਕੋਈ ਅਪਰਾਧਿਕ ਮਾਮਲੇ ਨੇ, ਇਹ ਤਾਂ ਇੱਕ ਤਰ੍ਹਾਂ ਦੇ ਹੱਕਾਂ ਵਾਸਤੇ ਕਹਿ ਲਓ ਕਿ ਕੋਸ਼ਿਸ਼ਾਂ ਕਰਦੇ ਕਰਦੇ ਹੁੰਦੇ ਆ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਅਮਰਿੰਦਰ ਢਿੱਲੋਂ ਜੀ, ਕੁਲਵੀਰ ਢਿੱਲੋਂ ਸਾਹਿਬ, ਲਾਲੀ ਸੈਣੀ ਜੀ ਕਹਿੰਦੇ ਕਿ ਕੋਈ ਵੀ ਐਪੀਸੋਡ ਇਹ ਮਿਸ ਨਹੀਂ ਕਰਦੇ, ਬਹੁਤ ਸ਼ੁਕਰੀਆ ਜੀ ਤੁਹਾਡਾ। ਰਵੀ ਜੀ ਤੁਹਾਡਾ ਵੀ ਬਹੁਤ ਸ਼ੁਕਰੀਆ, ਕਹਿੰਦੇ ਕਿ 11 ਵਜੇ ਸਾਡੇ ਹੁਣ ਸਪੇਨ ਦੇ ਵਿੱਚ ਪ੍ਰੋਗਰਾਮ ਆਉਂਦਾ ਤੁਹਾਡਾ।
ਹਾਂ, ਸਪੇਨ ਦਾ ਆਪਣਾ ਵਾਹਵਾ ਫਰਕ ਹੈ ਨਾ ਯੂਰਪੀ ਟਾਈਮ।
ਹੂੰ
ਹਾਂ, ਯੂਰਪੀ ਟਾਈਮ ਤਾਂ ਵਾਕਿਆ ਇੰਨਾ ਕੁ ਮਤਲਬ ਕਿ ਆਪਣੇ ਨਾਲ ਫਰਕ ਰੱਖਦੇ ਆ, 4-5 ਘੰਟਿਆਂ ਦਾ ਫਰਕ ਹੁੰਦਾ ਹੈ।
ਹੂੰ। ਜੀ ਜੀ, ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ ਹੈ ਜੀ। ਇਹ ਕਹਿ ਰਹੇ ਨੇ ਜਟਵੈੜ ਜੀ ਕਹਿ ਰਹੇ ਕਿ ਬਾਈ ਜੀ 250 ਕਰੋੜ ਦੇਣੇ ਆ ਪੰਜਾਬ ਸਰਕਾਰ ਨੇ, ਸੈਂਟਰ ਹਰ ਸਾਲ ਆਪਣਾ 7 ਕਰੋੜ ਦੇ ਦਿੰਦੇ ਆ ਤੇ ਕਹਿੰਦੇ ਜਦੋਂ ਇੰਨਾ ਪੈਸਾ ਦਿੰਦੇ ਆ ਤੇ ਧੱਕਾ ਵੀ ਕਰਦੇ ਆ, ਪਰ ਧੱਕਾ ਤੇ ਬਈ ਨਹੀਂ ਕਰਨਾ ਚਾਹੀਦਾ, ਸੈਂਟਰ ਨੇ ਪੈਸੇ ਦੇਣੇ ਆ ਤੇ ਉਹ ਸੈਂਟਰ ਦੀ ਜ਼ਿੰਮੇਵਾਰੀ ਵੀ ਹੈ, ਹੈ ਨਾ, ਦੇਸ਼ ਨੂੰ ਚਲਾਉਣਾ, ਸਾਰੇ ਸੂਬਿਆਂ ਨੂੰ ਚਲਾਉਣਾ।
ਹਾਂ, ਬਿਲਕੁਲ ਦਰੁਸਤ ਹੈ ਜੀ, ਹਾਂ ਦਰੁਸਤ ਹੈ ਜੀ, ਕਿਉਂਕਿ ਤੇ ਸੈਂਟਰ ਕਿਹੜਾ, ਉਹ ਕਿਹੜਾ ਕੋਈ ਆਪਦੇ ਘਰੋਂ ਬਣਾ ਕੇ ਦਿੰਦੇ ਨੇ ਜਾਂ ਛਾਪ ਛਾਪ ਕੇ ਦਿੰਦੇ ਨੇ?
ਹੂੰ।
ਉਹ ਆਪਾਂ GST ਦਿੰਦੇ ਆ, IGST ਦਿੰਦੇ ਆ, ਸਟੇਟ GST ਦਿੰਦੇ ਆ, ਡਾਇਰੈਕਟ ਟੈਕਸ ਦਿੰਦੇ ਆ, ਇਨਡਾਇਰੈਕਟ ਟੈਕਸ ਦਿੰਦੇ ਆ।
ਜੀ।
ਮੈਨੂੰ ਵੀ ਅੱਜ ਨੋਟਿਸ ਆਇਆ ਪਿਆ ਇਨਕਮ ਟੈਕਸ ਵਾਲਿਆਂ ਦਾ ਕਿ ਇੰਨਾ ਕੁ ਟੈਕਸ ਤੇਰਾ ਬਾਕੀ ਹੈ ਬਾਈ ਦੇ।
ਹੂੰ ਹੂੰ। ਜੀ।
ਤਾਂ ਮਤਲਬ ਕਿ ਆ ਦੇਖ ਲਓ, ਜਿਹੜੇ ਸਾਨੂੰ ਤਾਨੇ ਮਾਰਦੇ ਆ ਨਾ, ਅਸੀਂ ਭਰਨ ਵਾਲਿਆਂ ਚੋਂ ਆ।
ਜੀ।
ਅਸੀਂ ਇੰਨਾ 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 ਵਾਂਗੂ ਅਯਾਸ਼ੀਆਂ ਨਹੀਂ ਕਰਦੇ ਟੈਕਸ ਪੇਅਰਾਂ ਦੇ ਪੈਸੇ ਤੇ।
ਸੈਟਿੰਗਾਂ ਕਰਨ ਵਾਲੇ ਨਹੀਂ ਹੈ।
ਹਾਂ, ਅਸੀਂ ਮੈਂ ਉਦੋਂ ਵੀ ਜਦੋਂ ਇਹਨਾਂ ਨੇ ਖਾਤੇ 'ਚ ਫਰੋਲਣੇ ਸ਼ੁਰੂ ਕੀਤੇ ਸੀਗੇ ਨਾ, ਮੈਂ ਕਿਹਾ ਅਸੀਂ ਤਾਂ ਉਹ ਆ ਜਿਹੜੇ ਬਾਹਰੋਂ ਕਮਾ ਕੇ ਇੱਥੇ ਦਿੰਨੇ ਆ।
ਜੀ
ਅਸੀਂ ਤੁਹਾਡੇ ਵਾਂਗੂ ਮੁਫਤ ਪਾਣੀ, ਮੁਫਤ ਬਿਜਲੀ, ਮੁਫਤ ਟੈਲੀਫੋਨ, ਮੁਫਤ ਤੇਲ ਨਹੀਂ ਇਸਤੇਮਾਲ ਕਰਦੇ, ਸਭ ਕੁਛ ਆਪਦਾ ਕਰਦੇ ਆ।
ਜੀ ਜੀ। ਹੂੰ।
ਕਾਫੀ ਵੀ ਘੁੱਟ ਪੀਂਦੇ ਆ ਤੇ ਆਪਦੇ ਆਪਦੇ ਦਸਾਂ ਨੌਹਾਂ ਦੀ ਕਮਾਈ ਨਾਲ ਪੀਂਦੇ ਆ।
ਬਿਲਕੁਲ ਬਿਲਕੁਲ।
ਤੇ ਤੁਸੀਂ ਤਾਂ ਅਯਾਸ਼ੀਆਂ ਦਾ ਸਮਾਨ ਲਈ ਫਿਰਦੇ ਹੋ, ਸੱਤ ਪੀੜ੍ਹੀਆਂ ਦਾ ਇਕੱਠਾ ਕਰੀ ਜਾਂਦੇ ਹੋ ਤੁਸੀਂ।
ਸਹੀ ਗੱਲ ਹੈ।
ਹਾਂਜੀ।